ਜ਼ਿਲ੍ਹਾ ਮੁਹਾਲੀ ਦੀ ਸੀਆਈਏ ਸਟਾਫ ਨੂੰ ਮਿਲੀ ਵੱਡੀ ਕਾਮਯਾਬੀ ਚਾਰ ਗੈਂਗਸਟਰਾਂ ਨੂੰ ਅਸਲੇ ਸਮੇਤ ਕੀਤਾ ਕਾਬੂ ਇਸ ਸੰਬੰਧਿਤ ਪ੍ਰੈਸ ਕਾਨਫਰੰਸ ਕਰ ਜਾਣਕਾਰੀ ਦਿੰਦੇ ਹੋਏ ਐਸਐਸਪੀ ਮੁਹਾਲੀ ਹਰਮਨਦੀਪ ਸਿੰਘ ਹੰਸ ਕਾਨਫਰੰਸ ਹੈ ਇਸ ਸੰਦਰਭ ਦੇ ਵਿੱਚ ਰੱਖੀ ਗਈ ਹੈ ਕਿ ਸੀਆਈਏ ਮੁਹਾਲੀ ਨੇ ਜਿਹੜਾ ਹੈਗਾ ਇੱਕ ਗੈਂਗ ਬਸਟ ਕਰਿਆ ਹੈਗਾ ਜਿਹੜਾ ਆਰਮ ਸਪਲਾਈ ਔਰ ਮਰਡਰ ਔਰ ਐਕਸਟਰਸ਼ਨ ਦੇ ਵਿੱਚ ਇਨਵੋਲਡ ਸੀਗੇ ਬੰਦੇ ਉਹਨਾਂ ਦਾ ਇਦੇ ਚ ਟੋਟਲ ਜਿਹੜਾ ਹੈਗਾ ਜੀ ਅਸੀਂ 4 ਬੰਦੇ ਅਰੈਸਟ ਕੀਤੇ ਆ ਤੇ 5 ਜਿਹੜੇ ਵੈਪਨ 1.45 ਬੋਰ ਦਾ ਤੇ 4.32 ਬੋਰ ਦੇ ਪਿਸਟਲ ਇਹਨਾਂ ਕੋਲੋਂ ਬਰਾਮਦ ਹੋਏ ਆ ਨਾਲ 1,99,000 ਰੁਪਏ ਕੈਸ਼ ਬਰਾਮਦ ਹੋਏ। ਇਦੇ ਚ ਜਿਹੜੇ 1 24 ਅਕਤੂਬਰ ਦੀ ਐਫ ਆਈ ਆਰ ਰਜਿਸਟਰ ਕੀਤੀ ਗਈ ਸੀ ਮੁਖਬਰੀ ਦੇ ਉੱਪਰ ਕਿ ਕੁਝ ਬੰਦੇ ਜਿਹੜੇ ਹੈਗੇ ਆ ਉਹ ਯੂਪੀ ਤੋਂ ਨਜਾਇਜ਼ ਅਸਲਾ ਲਿਆ ਕੇ ਮੁਹਾਲੀ ਦੇ ਵਿੱਚ ਸਪਲਾਈ ਕਰਦੇ ਆ। ਉਹਦੇ ਵਿੱਚ ਜਦੋਂ ਪੁਲਿਸ ਪਾਰਟੀ ਨੂੰ ਪਤਾ ਚੱਲਿਆ ਤਾਂ ਇੱਕ ਖਰੜ ਸਦਰ ਥਾਣੇ ਦੇ ਵਿੱਚ ਐਫ ਆਈ ਆਰ ਰਜਿਸਟਰ ਕੀਤੀ ਗਈ ਤੇ ਉਸ ਤੋਂ ਬਾਅਦ ਇਹਨਾਂ ਨੂੰ ਫਨਲੀ ਪਾਰਟੀਆਂ ਗਈਆਂ ਟਰੈਪ ਲਗਾਇਆ ਗਿਆ ਤੇ ਉੱਥੋਂ ਤਿੰਨ ਵਿਅਕਤੀ ਜਿਹੜੇ ਹੈਗੇ ਆ ਇੱਕ ਦਾਨਵੀਰ ਦੂਸਰਾ ਬੰਟੀ ਤੀਸਰਾ ਸਿਕੰਦਰ ਸ਼ੇਖ ਇਹ ਤਿੰਨ ਬੰਦੇ ਉੱਥੋਂ ਫੜੇ ਗਏ ਇਹਨਾਂ ਦੇ ਵਿੱਚੋਂ ਜਿਹੜੇ ਪਹਿਲੇ ਦੋ ਬੰਦੇ ਦਾਨਵੀਰ ਤੇ ਬੰਟੀ ਇਹ ਯੂਪੀ ਤੋਂ ਦੋ ਵੈਪਨ ਲੈ ਕੇ ਆਏ ਸੀਗੇ ਜਿਹੜੇ ਇੱਥੇ ਸਿਕੰਦਰ ਸ਼ੇਖ ਕੋਲ ਡਿਲੀਵਰ ਡਿਲੀਵਰ ਕਰਨੇ ਸੀਦਣ ਮੌਕੇ ਦੇ ਉੱਪਰੋਂ ਦੋ ਪਿਸਟਲ ਤੇ 1,99,000 ਰੁਪਏ ਕੈਸ਼ ਤੇ ਇੱਕ ਸਕੋਰਪਿਓ ਐਨ ਗੱਡੀ ਨੇ ਤੋੜ ਰਿਕਵਰ ਕੀਤੀ ਗਈ ਉਸ ਤੋਂ ਬਾਅਦ ਜਦੋਂ ਤਫ਼ਤੀਸ਼ ਅੱਗੇ ਚੱਲ ਰਹੀ ਸੀ ਜੀ ਉਹਦੇ 'ਚ ਇੱਕ ਬੰਦਾ ਜਿਹੜਾ ਹੈਗਾ ਕ੍ਰਿਸ਼ਨ ਕੁਮਾਰ ਏਲੀਅਸ ਹੈਪੀ ਗੁੱਜਰ ਜਿਹੜਾ ਨਯਾਗਾਉਂ ਦਾ ਰਹਿਣ ਵਾਲਾ ਹੈਗਾ ਨਾਡਾ ਪਿੰਡ ਦਾ ਉਹਦੀ ਸ਼ਮੂਲੀਅਤ ਸਾਹਮਣੇ ਆਈ ਕਿ ਇਹ ਵੈਪਨ ਐਕਚੁਅਲੀ ਉਹਦੇ ਕੋਲ ਜਾਣੇ ਸੀਗੇ ਉਸ ਤੋਂ ਬਾਅਦ ਪੁਲਿਸ ਨੇ ਉਹਨਾਂ ਨੂੰ ਉਹਨੂੰ ਰੈਸਟ ਕੀਤਾ ਗਿਆ ਇਹਨੂੰ ਹੈਪੀ ਗੁੱਜਰ ਨੂੰ ਤੇ ਇਹਦੇ ਕੋਲੋਂ ਜਿਹੜੇ ਹੈਗੇ ਤਿੰਨ ਵੈਪਨ ਹੋਰ ਮਿਲੇ ਜਿਹੜੇ ਪਹਿਲਾਂ ਲੈ ਕੇ ਆਏ ਸੀਗੇ ਜਿਹੜਾ ਇਹਨਾਂ ਦਾ ਕ੍ਰਾਈਮ ਹਿਸਟਰੀ ਹੈਗੀ ਹੈ ਜੀ ਦਾਨਵੀਰ ਨਾਮ ਦਾ ਜਿਹੜਾ ਵਿਅਕਤੀ ਹੈਗਾ ਇਹਦੇ ਤੇ ਪਹਿਲਾਂ ਦੋ ਮਰਡਰ ਦੇ ਪਰਚੇ ਆਰਮਜ਼ ਐਕਟ ਡਕੈਤੀ ਦਾ ਪਰਚਾ ਹੈ ਤੇ ਹੈਪੀ ਗੁੱੱਜਰ ਜਿਹੜਾ ਹੈਗਾ ਇਹਦੇ ਤੇ ਵੀ ਲੜਾਈ ਝਗੜੇ ਦੇ ਪਰਚੇ ਦਰਜ ਨੇ ਜੀ ਪਹਿਲਾਂ ਤੇ ਲੇਕਿਨ ਜਿਹੜਾ ਬਾਕੀ ਦੋ ਹੈਗੇ ਇਹਨਾਂ ਦੀ ਬਾਕੀ ਹੋਰ ਬਿੰਦਿਆਂ ਦੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਇਹ ਸਾਰੇ ਜਿਹੜੇ ਵਿਅਕਤੀ ਹੈਗੇ ਇਹ ਹਰਿਆਣਾ ਔਰ ਰਾਜਸਥਾਨ ਦਾ ਐਕਟਿਵ ਗੈਂਗ ਹੈਗਾ ਇੱਕ ਪਪਲਾ ਗੁੱੱਜਰ ਗੈਂਗ ਵਿਕਰਮ ਅਲੀਆਸ ਪਪਲਾ ਹੈ ਮੁੰਡਾ ਜਿਹੜਾ ਇਹਨੂੰ ਲੀਡ ਕਰਦਾ ਹੈ ਇਹ ਉਹਨਾਂ ਦੇ ਨਾਲ ਐਸੋਸੀਏਟਿਡ ਸੀਗੇ ਜੀ ਬੰਦੇ ਹੋਰ ਕੁਝ ਵਾਜਾ ਜਿਹੜਾ ਪੰਜਾਬ ਸਰ ਜਿਹੜਾ ਦੀ ਨਾਲੀ ਇਨਵੋਲਵਮੈਂਟ ਹੈ ਤੇ ਜਿਹੜੀ ਜਿਹੜੀ ਹੋਰ ਗੈਂਗਰ ਨਾਲੇ ਸੰਬੰਧ ਹੈ ਜਿਹੜੇ ਪਪਲ ਲੈ ਕੇ ਆ ਰਹੇ ਸੀ ਤੇ ਆਕੀ ਕਿਸ ਨੂੰ ਸਪਲਾਈ ਕਰਦਾ ਸੀਗਾ ਇਹ ਕਿਸੇ ਰਾਈਵਲ ਗੈਂਗਰ ਦਾ ਜਿਹੜੇ ਇਹ ਦਾਨਵੀਰ ਤੇ ਬੰਟੀ ਹੈਗੇ ਇਹ ਦੋਨੋਂ ਹੈਪੀ ਇਹਦੇ ਨਾਲ ਪਪਲਾ ਗੁੱਜਰ ਗੈਂਗ ਨਾਲ ਅਸੋਸੀਏਟਡ ਹੈ ਇਹਨਾਂ ਨੇ ਆਪਣਾ ਜਿਹੜਾ ਇਹਨਾਂ ਦਾ ਬੰਦਾ ਹੈ ਇਹ ਹੈਪੀ ਗੁੱਜਰ ਇਹਨੂੰ ਸਪਲਾਈ ਕਰਨੇ ਸੀਗੇ ਇਦੇ ਤੇ ਪਹਿਲਾਂ ਵੀ ਲੜਾਈ ਝਗੜੇ ਵਗੈਰਾ ਦੇ ਤੇ ਬਦਮਾਸ਼ੀ ਟਾਈ ਪਰਚੇ ਦਰਜਾ ਤੇ ਇਹਨੇ ਆਪਣੇ ਵੈਪਨ ਵਗੈਰਾ ਲਿਆ ਕੇ ਅੱਗੇ ਜਿਹੜਾ ਕਿਉਂਕਿ ਕੰਮਕਾਰ ਕੋਈ ਕਰਦੇ ਨਹੀਂ ਆ ਜੀ ਤੇ ਲੁੱਟੋ ਰੈਕਸਟੋਰਸ਼ਨ ਦੀਆਂ ਵਾਰਦਾਤਾਂ ਨੂੰ ਅੱਗੇ ਇਹਨੇ ਅੰਜਾਮ ਦਿੱਤਾ। ਐਕਸਟੋਰਸ਼ਨ ਨੂੰ ਇਹਦੀ ਵੀ ਅਦੀ ਆ ਜਾਂ ਇੱਥੇ ਕੋਈ ਰੈਸ਼ੀ ਕੀਤੀ ਸੀ ਇਹਨੇ ਲੋਕਾਂ ਨੂੰ ਨਹੀਂ ਨਹੀਂ ਇਹਨਾਂ ਦੇ ਕੋਈ ਨਸ਼ੇ ਦਾ ਅਦੀ ਨਹੀਂ ਹੈਗਾ ਜੀ ਜਿਹੜਾ ਇਹਨਾਂ ਚੋਂ ਸਿਕੰਦਰ ਸ਼ੇਖ ਵਿਅਕਤੀ ਹੈਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਇਹ ਸੋਲਾਪੁਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਮਹਾਰਾਸ਼ਟਰ ਦਾ ਲੇਕਿਨ ਇਹ ਫਿਲਹਾਲ ਖਰੜ ਇੱਥੇ ਰੁਕ ਰਿਹਾ ਰਹਿ ਰਿਹਾ ਸੀਗਾ ਜੀ ਮੁੱਲਾਪੁਰ ਗਰੀ ਹਾਂਜੀ ਇਹ ਪਹਿਲਵਾਨ ਜੀ ਜੀ ਪਹਿਲਵਾਨ ਇਹਦੀ ਕੀ ਹਿਸਟਰੀ ਇੱਥੇ ਖੜੜ ਕਿੰਨਾ ਟਾਈਮ ਇਹ ਇਹ तकरीबन 6 ਮਹੀਨੇ ਤੋਂ ਸਾਲ ਤੋਂ ਇੱਥੇ ਰਹਿ ਰਿਹਾ ਹੈ ਲੇਕਿਨ ਇਹਦੀ ਕ੍ਰਿਮੀਨਲ ਹਿਸਟਰੀ ਕੋਈ ਹੋਰ ਹਲੇ ਤੱਕ ਸਾਡੇ ਕੋਲ ਸਾਹਮਣੇ ਨਹੀਂ ਆਈ ਫਿਰ ਵੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਮਹਾਰਾਸ਼ਟਰ ਨਾਲ ਪੁਲਿਸ ਨਾਲ ਵੀ ਤਾਲਮੇਲ ਕੀਤਾ ਗਿਆ ਵੀ ਨਾਲ ਅਗਰ ਕੋਈ ਰਿਕਾਰਡ ਹੋਰ ਕ੍ਰਿਮੀਨਲ ਹੈਗਾ ਤਾਂ ਉਹ ਸਾਹਮਣੇ ਆ ਜੀ ਇਸਰ ਉਂਤਰੀ ਦਿਨ ਇਨਵੈਸਟੀਗੇਸ਼ਨ ਜਾਇਆ ਕਿ ਪਹਿਲਾਂ ਵੀ ਕੋਈ ਇਹ ਵੈਪਨਸ ਲੈ ਕੇ ਆਏ ਵਾਹਾਂ ਤੋਂ ਆਕੀਮਨ ਦੇ ਸਪਲਾਈ ਦਿੱਤੇ ਪਹਿਲਾਂ ਵੀ ਇਹਨਾਂ ਨੂੰ ਜਿਹੜੇ ਤਿੰਨ ਵੈਪਨ ਜਿਹੜੇ ਹੈਪੀ ਗੁੱਜਰ ਤੋਂ ਕੋਲੋਂ ਮਿਲੇ ਹਨ ਉਹ ਇਹਨਾਂ ਨੇ ਇਹਨਾਂ ਤੋਂ ਲਏ ਸੀਗੇ ਪਹਿਲਾਂ ਵੀ ਇਹ ਵੈਪਨ ਦੀ ਸਪਲਾਈ ਦਾ ਕੰਮ ਕਰਦੇ ਆ ਜਿਹੜਾ ਦਾਨਵੀਰ ਔਰ ਬੰਟੀ ਇਹ ਪ੍ਰੋਪਰ ਜਿਹੜੇ ਇੱਕ ਕਹਦੀ ਆਪਾਂ ਆਰਮਸ ਸਮਗਲਿੰਗ ਦੇ ਵਿੱਚ ਇਨਵੋਲਡ ਹੈਗੇ ਆ ਵੈਪਨ ਲੈ ਕੇ ਅਰੇਂਜ ਕਰਨਾ ਪੈਸੇ ਲਈ ਅੱਗੇ ਉਹਨਾਂ ਨੂੰ ਵੇਚਣਾ ਪ੍ਰੋਵਾਈਡ ਕਰਾਣਾ ਇਹਨਾਂ ਦਾ ਮੋਡਸ ਆਪਰੇਂਡਿੰਗ ਹੈ। ਹਾਂ ਉਹਨਾਂ ਦੇ ਇੱਥੇ ਕਿਸੇ ਦਾ ਕੋਈ ਕ੍ਰਾਈਮ ਨਹੀਂ। ਨਹੀਂ ਹਲੇ ਤੱਕ ਹਲੇ ਤੱਕ ਹਲੇ ਤੱਕ ਕੋਈ ਨਹੀਂ ਆਇਆ ਜੀ। ਇੱਥੇ ਆਪਣੇ ਇਹਨਾਂ ਨੇ ਕੋਈ ਕ੍ਰਾਈਮ ਕੀਤਾ ਹੋਵੇ ਇਸ ਤਰ੍ਹਾਂ ਦਾ। ਹਾਂ ਹੈਪੀ ਗੁਜਰ ਦੇ ਲੜਾਈ ਝਗੜੇ ਦੇ ਪਰਚੇ ਜ਼ਰੂਰ ਹੈਗੇ ਨਾ ਗਾਂ ਥਾਣੇ ਦੇ। ਇਹਨਾਂ ਨੇ ਕਿਸੇ ਨੂੰ ਸਪਲਾਈ ਕੀਤੀ ਹੈ ਤੇ ਰੀਸੈਂਟਲੀ ਜਿਵੇਂ ਇੱਕ ਪੰਜ ਕਿਲੋ ਦਾ ਸਾਇਨਾ ਦਿੱਤਾ ਹੋਇਆ ਹੈ। ਜੀ ਐਸਪੀ ਜੀ ਵੀ ਰਿਪੋਰਟੋਂ ਪੜ੍ਹੇਗੇ। ਨਹੀਂ ਉਹਨਾਂ ਦੇ ਉਹ ਅਲੱਗ ਗੈਂਗ ਸੀਗਾ ਜੀ ਇਹ ਅਲੱਗ ਹੈ। ਉਹ ਬੰਦੇ ਦਾ ਕੋਈ ਟਾਰਗੇਟ ਥਾ ਕਿ ਇਹਨੂੰ ਟਾਰਗੇਟ ਕਰਨੇ ਨਹੀਂ ਹੈ ਹੈਪੀ ਗੁੱਜਰ ਦੀ ਅਸੀਂ ਇੰਟੈਰੋਗੇਸ਼ਨ ਕਰ ਰਹੇ ਹਾਂ ਕਿਉਂਕਿ ਉਹਦੇ ਲੜਾਈ ਝਗੜੇ ਦੇ ਪਰਚੇ ਹੈਗੇ ਆ ਤਾਂ ਮੇਬੀ ਉਹਨੇ ਕੋਈ ਆਪਣਾ ਕੋਈ ਬਦਲਾ ਲੈਣਾ ਹੋਵੇ ਕੁਝ ਕਰਨ ਲਈ ਉਹਦੇ ਲਈ ਇਹ ਵੈਪਨ ਇਕੱਠੇ ਕਰਦੇ ਅਸੀਂ ਕਿਉਂਕਿ ਤਾਂ ਉਹ ਜਿਵੇਂ ਹਾਈਲਾਈਟ ਆਊਗਾ ਇਹ ਅਪਡੇਟ ਹਾਂ ਸਰ ਜਿਹੜਾ ਪੈਸੇ ਆ ਪੈਸੇ ਇਹਨਾਂ ਨੇ ਕਿਸ ਚੀਜ਼ ਦੇ ਕੇ ਰਿਸੀਵ ਕਰਾਏ ਵੈਪਨ ਦੇ ਦਿਆ ਜਿਹੜਾ ਵੈਪਨ ਲੈਣੇ ਸੀਗੇ ਦੋ ਉਹਦੇ ਬਦਲੇ ਇਹਨਾਂ ਨੇ 1,99,000 ਰੁਪਏ ਉਦੋਂ ਦੇਣਾ ਸੀਗਾ ਬਾਕੀ ਹੈਪੀ ਗੁਜਰ ਨੇ ਇਹਨਾਂ ਨੂੰ ਪੈਸੇ ਦੇਣੇ ਸੀ ਸਰ ਇਹ ਆਪਸ ਦੀ ਕਿਸ ਤਰ੍ਹਾਂ ਇਹਨਾਂ ਦੀ ਯਾਰੀ ਦੋਸਤੀ ਹੈ ਜਾਂ ਜਾਣ ਪਛਾਣ ਹੈ ਇਹਨਾਂ ਦਾ ਦਾਨਵੀਰ ਹੈ ਬੰਤੀ ਹੈ ਸ਼ਿਖਰ ਹੈ ਨਹੀਂ ਇਹ ਪਹਿਲਾਂ ਤੇ ਸਾਰੇ ਮਾੜੇ ਬੰਦੇ ਆ ਜੀ ਇਹਨਾਂ ਦੇ ਪਹਿਲਾਂ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਆਰਮਜ਼ਟ ਦੇ ਪਰਚੇ ਹੈਗੇ ਆ ਹੈਪੀ ਗੁਜਰ ਦੇ ਵੀ ਪਰਚੇ इवन ਦਾਨਵੀਰ ਤੇ ਦੋ ਮਰਡਰ ਦੇ ਪਰਚੇ ਵੀ ਹੈਗੇ ਆ ਤਾਂ ਉਹਨਾਂ ਸਾਰਿਆਂ ਦਾ ਕਿਤੇ ਨਾ ਕਿਤੇ ਇਹਨਾਂ ਦਾ ਲਿੰਕ ਜਿਸ ਤਰ੍ਹਾਂ ਅੱਗੇ ਤੋਂ ਅੱਗੇ ਇਹਨਾਂ ਨੇ ਪ੍ਰੋਵਾਈਡ ਕੀਤਾ ਨਹੀਂ ਨਹੀਂ ਵਾਂਟਡ ਇਸ ਤਰ੍ਹਾਂ ਦਾ ਸਾਡੇ ਕੋਲ ਕੋਈ ਨਹੀਂ ਸੀਗਾ ਇਸ ਟਾਈਮ ਤੇ ਦਾਨਵੀਰ ਦੇ ਪੰਜਾਬ ਦੇ ਪਿਛੂ ਨੂੰ ਪਤਾ ਕਰਦੇ ਕਿ ਬਾਹਰ ਨਹੀਂ ਨਹੀਂ ਬਾਹਰ ਰਾਜਸਥਾਨ ਔਰ ਹਰਿਆਣਾ ਤੇ ਵੀ ਵਾਂਟਡ ਹੋਵੇ ਹਰਿਆਣਾ ਯੂਪੀ ਨਹੀਂ ਉਹ ਹੁਣ ਦੇਖ ਲੈਣੇ ਜੀ ਹੋਰ ਕਿਸੇ ਪਰਚੇ ਚ ਵਾਂਟਡ ਹੋਊਗਾ ਤਾਂ ਆਪਣੇ ਆਰਡਰ ਦਿੱਤੇ ਹੋਏ ਨੇ ਜੀ ਜੀ ਸਾਡੇ ਕੋਲ ਤੁਹਾਡੇ ਵੱਲੋਂ ਵੀ ਜਾਰੀ ਹੁੰਦਾ ਜਿਹੜੇ ਕਿਰਾਏਦਾਰ ਆ ਕੋਈ ਰੱਖਦਾ ਉਹਦੀ ਵੈਰੀਫਿਕੇਸ਼ਨ ਹੋਵੇ ਇਹਨਾਂ ਦੀ ਕਿਸੇ ਦੀ ਵੈਰੀਫਿਕੇਸ਼ਨ ਇਹ ਇੱਥੇ ਦੇਖੋ ਜਿਹੜਾ ਹੈਗਾ ਆਪਣਾ ਕਿਸ਼ਨ ਕੁਮਾਰ ਹੈਪੀ ਗੁਜਰੇ ਤਾਂ ਇੱਥੋਂ ਦਾ ਬਸਨੀਕ ਹੀ ਇੱਥੋਂ ਦਾ ਇੱਕ ਇਕੋ ਹੀ ਬੰਦਾ ਇੱਥੋਂ ਦਾ ਰਹਿਣ ਵਾਲਾ ਜਿਹੜਾ ਸਿਕੰਦਰ ਸ਼ੇਖ ਹੈ ਜਿਹੜਾ ਇੱਥੇ ਕਿਰਾਏ ਤੇ ਰਹਿ ਰਿਹਾ ਸੀਗਾ ਉਹ ਹਲੇ ਅਸੀਂ ਰਿਕਾਰਡ ਚੈੱਕ ਕਰਨਾ ਵੀ ਕਿਰਾਏ ਤੇ ਰਹਿ ਰਿਹਾ ਸੀ ਕਿਵੇਂ ਰਹਿ ਰਿਹਾ ਸੀਗਾ ਜਿਹੜੇ ਬਾਕੀ ਦੋ ਹੈਗੀਆਂ ਬੰਟੀ ਤੇ ਇਹ ਤਾਂ ਇਹ ਤਾਂ ਦੇਣ ਹੀ ਆਏ ਸੀ ਨਾ ਵੈਪਨ ਇਹਦਾ ਇੱਥੇ ਦੇ ਵਸਨੀਕ ਹੈ ਨਹੀਂਗੇ ਹੁਣ ਜਿਹੜਾ ਸਿਕੰਦਰ ਸ਼ੇਖ ਹੈ ਉਹਦੇ ਤੇ ਵੈਸੇ ਕੋਈ ਹਲੇ ਤੱਕ ਸਾਨੂੰ ਕੋਈ ਕ੍ਰਿਮੀਨਲ ਹਿਸਟਰੀ ਉਹਦੀ ਪੁਰਾਣੀ ਕੋਈ ਐਫ ਆਈ ਆਰ ਨਹੀਂ ਮਿਲੀ ਜੀ ਉਹ ਯੂਪੀ ਤੋਂ ਲਿਕੇ ਆਈ ਜੀ ਜੀ ਔਰ ਵੀ ਮਤਲਬ ਉਹ ਗ੍ਰਿਫਟ ਨੇ ਬਿਲਕੁਲ ਇਹਨਾਂ ਦੇ ਜਿਹੜੇ ਅੱਗੇ ਦੇ ਸਾਡੇ ਹੈਗੇ ਇਹਦੇ ਜੀ ਐਸ ਪੀ ਡੀ ਸਾਹਿਬ ਤੇ ਐਸ ਪੀ ਆਪਰੇਸ਼ਨ ਸਾਹਿਬ ਤੇ ਇਹਨਾਂ ਦੇ ਨਾਲ ਜਿਹੜੀਆਂ ਸੀਆਈਏ ਦੀਆਂ ਟੀਮਸ ਹੈਗੀਆਂ ਇਹ ਇਸੇ ਚੀਜ਼ ਤੇ ਲੱਗੀਆਂ ਹੋਈਆਂ ਵੀ ਹੁਣ ਐਨੇ ਵੈਪਨ 5 6 ਵੈਪਨ ਇਕੱਠੇ ਕਰਕੇ ਇਹਨਾਂ ਨੇ ਕੋਈ ਕਿਸੇ ਨੂੰ ਮਾਰਨਾ ਸੀਗਾ ਜਾਂ ਕਿਸੇ ਤਰ੍ਹਾਂ ਦੀ ਐਕਸਟਰਸ਼ਨ ਕਰਨੀ ਸੀ ਜਾਂ ਕੋਈ ਲੁੱਟਕੋ ਦੀ ਵਾਰਦਾਤ ਕਰਨੀ ਸੀ ਉਹਦੇ ਉੱਪਰ ਜਿਹੜਾ ਹੈਗਾ ਇਹ ਦੋਨੋਂ ਅਫਸਰ ਸਾਡੇ ਇਸ ਟਾਈਮ ਅੱਗੇ ਦੀ ਤਫਤੀਸ਼ ਦੇ ਵਿੱਚ ਲੱਗੇ ਨੇ ਡੈਟਿਕਸ਼ਨ ਨੂੰ ਪਤਾ ਲੱਗਿਆ ਹੋਵੇ ਕਿ ਚਾਰ ਤੋਂ ਇਲਾਵਾ ਕੋਈ ਹੋਰ ਇਨਵੋਲਵਮੈਂਟ ਲੋਕਲ ਨਹੀਂ ਨਹੀਂ ਹਲੇ ਤੱਕ ਨਹੀਂ ਆਈ ਹਲੇ ਤੱਕ ਅਸੀਂ ਇਹ ਇਹਨਾਂ ਦੇ ਪਰ ਆਪਾਂ ਮੈਂ ਉਹੀ ਦੱਸ ਰਿਹਾ ਤੁਹਾਨੂੰ ਇੱਕ ਦਾ ਐਸੋਸੀਏਟ ਕਿਹੜੇ-ਕਿਹੜੇ ਇਹਨਾਂ ਦੇ ਉਹ ਸੈਕੰਡ ਲੀਗ ਇਹਨਾਂ ਦਾ ਟਾਰਗੇਟ ਕੀ ਸੀਗਾ ਐਕਚੁਅਲੀ ਇਹਨੇ ਵੈਪਨ ਇਕੱਠੇ ਕਰਨ ਦਾ ਮੋਟਿਵ ਕੀ ਸੀ ਇੰਟੈਂਸ਼ਨ ਕੀ ਸੀ ਉਹ ਹੁਣ ਅਸੀਂ ਅੱਗੇ ਦੇ ਤਫ਼ਤੀਸ਼ ਦੇ ਵਿੱਚ ਨੇ ਦਾ ਕਰ ਰਹੇ ਜਿਸ ਤਰ੍ਹਾਂ ਇਹਦੇ ਵੀ ਜਿਹੜੀ ਧਿਆਨ ਦੇ ਨਾਲ ਜਾਂਦਾ ਹੋਏ ਹੈ ਵੀ ਪੰਜ ਵੈਪਨ ਪੜੇ ਨੇ ਤੇ ਰਾਉਂਦ ਸਿੰਘ ਚਾਰ ਨੇ ਇਹ ਦੇਖਣ ਵਾਲੀ ਗੱਲ ਇਹ ਹੈ ਵੀ ਕਿਹਾ ਇੱਥੋਂ ਈਜ਼ੀਲੀ ਮਿਲਦੇ ਨੇ ਜਿਹੜੇ ਇਹਨੇ ਕੱਟੇ ਨਾ ਰੌਂਦ ਵੀ ਕਿਹਾ ਇੱਥੋਂ ਕਿਤੋਂ ਮੇਬੀ ਰਾਉਂਦ ਪਹਿਲਾਂ ਲਿਆ ਕੇ ਰੱਖੇ ਹੋਣ ਜੀ ਜਾਂ ਹਲੇ ਲਏ ਹੋਣ ਭਲੇ ਜੇ ਕੋਈ ਹੋਰ ਕਿਤੇ ਰੱਖੇ ਹੋਣ ਸਟੇਸ਼ਨ ਕਰੇ ਹੋਣ ਕਿਉਂਕਿ ਰੋਂਦਨ ਦੀ ਸਮਗਲਿੰਗ ਇਜ਼ੀ ਹੈ ਛੋਟਾ ਹੁੰਦਾ ਵਪਾਰ ਲਿਆਣਾ ਕਰਨਾ ਔਖਾ ਹੈਗਾ ਤਾਂ ਅਲੱਗ-ਅਲੱਗ ਢੇੜਿਆਂ ਦੇ ਹੋਵੇ ਹੋ ਸਕਦਾ ਸਰ ਇਹਨਾਂ ਦੇ ਵਿੱਚੋਂ ਕਿਸੇ ਨੇ ਮਾਰ ਕੇ ਨਹੀਂ ਲਟਾਇਆ ਕੋਈ ਗੱਡੀ ਦੀ ਰਜਿਸਟ੍ਰੇਸ਼ਨ ਜੇ ਕੀਤੀ ਹੈ ਲੈਪਨ ਵੈਰੀਫਾਈ ਕਿ ਹੈਗੀ ਹੈ ਸਰ ਇਹਦੇ ਨਾਮ ਤੇ ਸਿਕੰਦਰ ਸ਼ੇਖ ਦੇ ਨਾਮ ਦੇ ਜਿਹੜੀ ਸਕੋਰਪਿਓ ਹੈ ਨਾ ਜਿਹੜੀ ਦੂਸਰੀ ਹੈ ਸਭ ਕੁਝ ਚੈੱਕ ਕਰ ਲੈ ਕਿ ਰਮਾਂਡ ਤੇ ਚੱਲਦੀ ਹੈ ਜਿਹੜੀ ਸਟੇਸ਼ਨ ਉਹ ਭਾਰਤ ਨੰਬਰ ਹੈ ਉਹ ਆਲ ਇੰਡੀਆ ਵੈਸੇ ਹੋਰ ਵੀ ਰਜਿਸਟਰਡ ਹੈ ਉਹ ਵੀ ਰਜਿਸਟ੍ਰੇਸ਼ਨ ਉੱਤੇ ਥੈਂਕ ਯੂ Et yeah. yeah.